ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਲੋ ਵੀ ਦੋਸਤੋ, ਹੁਣ ਇਸ ਵਾਰ ਮਲੇਸ਼ੀਆ ਦੇ ਵਿੱਚ ਵੀ ਟੌਪ ਦੀ ਕਬੱਡੀ ਕਰਾਈ ਜਾਊਗੀ ਤੇ ਨਵੇਂ ਐਤਕੀ ਪਲੇਅਰਾਂ ਦੇ ਬਹੁਤ ਸਾਰੇ ਵੀਜ਼ੇ ਲੱਗ ਚੁੱਕੇ ਨੇ। ਤੇ ਦੋਸਤੋ, ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਵੀ ਇਸ ਵਾਰ ਕਿਹੜੇ-ਕਿਹੜੇ ਪਲੇਅਰਾਂ ਦੇ ਵੀਜ਼ੇ ਲੱਗ ਚੁੱਕੇ ਨੇ। ਤੇ ਦੋਸਤੋ, ਇੱਕ ਗੱਲ ਜ਼ਰੂਰ ਆ ਕਿ ਜਿੰਨੇ ਵੀ ਪਲੇਅਰਾਂ ਦੇ ਵੀਜ਼ੇ ਲੱਗੇ ਨੇਗੇ, ਸਾਰਿਆਂ ਨੂੰ ਕਮੈਂਟਾਂ ਦੇ ਵਿੱਚ ਮੁਬਾਰਕਾਂ ਜ਼ਰੂਰ ਦਿਓ, ਤਾਂ ਕਿ ਨਵੇਂ ਪਲੇਅਰ ਨੇਗੇ ਇਹਨਾਂ ਦਾ ਹੌਸਲਾ ਵੱਧ ਸਕੇ। ਤਾਂ ਦੋਸਤੋ, ਪਹਿਲਾਂ ਆਪਣੀ ਮਾਂ ਖੇਡ ਕਬੱਡੀ ਦਾ ਉੱਭਰਦਾ ਸਟਾਰ ਕਰਨ ਕਰਾਚੋਂ ਵਾਲੇ ਦਾ ਵੀ ਵੀਜ਼ਾ ਲੱਗ ਗਿਆ ਮਲੇਸ਼ੀਆ ਦਾ, ਤੇ ਨਾਲ ਹੀ ਯਾਦੀ ਗੁਣੀਕੇ ਵਾਲੇ ਦਾ, ਇਹਦਾ ਵੀ ਵੀਜ਼ਾ ਲੱਗ ਗਿਆ, ਯਾਦੀ ਬਾਈ ਦਾ ਗੁਣੀਕੇ ਵਾਲੇ ਦਾ, ਇਹ ਵੀ ਖੇਡੂਗਾ ਇਸ ਵਾਰ ਮਲੇਸ਼ੀਆ ਦੇ ਘਾਹਦਾਰ ਮੈਦਾਨਾਂ ਦੇ ਵਿੱਚ। ਤੇ ਉਸ ਤੋਂ ਬਾਅਦ ਦੋਸਤੋ, ਦੀਪਕ ਸ਼ੇਰੋਂ ਵਾਲੇ ਦਾ ਵੀ ਵੀਜ਼ਾ ਲੱਗ ਗਿਆ, ਤੇ ਨਾਲ ਹੀ ਸਨੀ ਬੁਰਜ ਹਰੀ ਵਾਲੇ ਦਾ ਵੀ ਵੀਜ਼ਾ ਲੱਗ ਗਿਆ ਇਸ ਵਾਰ ਮਲੇਸ਼ੀਆ ਦਾ, ਤੇ ਨਾਲ ਹੀ ਰਮਨ ਧਲੇਵੇ ਵਾਲੇ ਦਾ ਵੀ ਵੀਜ਼ਾ ਲੱਗ ਗਿਆ। ਸੋ ਦੋਸਤੋ, ਇਹ ਸੁਪਰਸਟਾਰ ਪਲੇਅਰ ਨੇ ਜਿਹੜੇ ਆਉਣ ਵਾਲੇ ਸਮੇਂ ਦੇ, ਇਹਨਾਂ ਦੇ ਵੀਜ਼ੇ ਲੱਗ ਚੁੱਕੇ ਨੇ ਇਸ ਵਾਰ ਮਲੇਸ਼ੀਆ ਦੇ। ਸੋ ਸਾਰੇ ਵੀਰ ਇਹਨਾਂ ਵੀ ਪਲੇਅਰਾਂ ਨੂੰ ਕਮੈਂਟਾਂ ਦੇ ਵਿੱਚ ਮੁਬਾਰਕਾਂ ਜ਼ਰੂਰ ਦਿਓ। ਤੇ ਦੋਸਤੋ, ਬਾਕੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ ਇਸ YouTube channel ਨੂੰ ਹੁਣ ਤੋਂ ਹੀ ਸਬਸਕ੍ਰਾਈਬ ਕਰ ਲਵੋ, ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਹਰੇਕ ਕਬੱਡੀ ਦੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਸਾਰਿਆਂ ਨਾਲੋਂ ਪਹਿਲਾਂ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।